ਗਰਮ ਰੁੱਤ ਵਾਲਾ ਮੱਕਾ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਵਾਲਾ ਬੀਜ ਰੇਟ ਪੈਕਟ ਮਿਲਦਾ ਹੈ। ਸਰਦ ਰੁੱਤ ਵਾਲਾ ਮੱਕਾ ਜਿਹੜਾ ਹੈਗਾ ਉਹ ਅਠਾਰਾਂ ਸੌ ਤੋਂ ਲੈ ਕੇ ਤੇ ਸਤਾਈ ਸੌ ਦਾ ਬੀਜ ਮਿਲਦਾ ਹੈ। ਤੁਸੀਂ ਜੇ ਇੱਕ ਅਪ੍ਰੈਲ ਤੋਂ ਬਾਅਦ ਮੱਕੇ ਦੀ ਬਿਜਾਈ ਕਰਨੀ ਹੈ ਤੇ ਗਰਮ ਰੁੱਤ ਵਾਲਾ ਮੱਕਾ ਬੀਜਣਾ, ਜਿਹੜਾ ਪੰਦਰਾਂ ਸੌ ਤੇਰਾਂ ਸੌ ਦੇ ਵਿਚਾਲੇ ਬੀਜ ਮਿਲੇ। ਜੇਕਰ ਤੁਸੀਂ ਬੀਜ ਦੀ ਚੋਣ ਸਹੀ ਕਰ ਲਈ, ਗਰਮ ਰੁੱਤ ਵਾਲਾ ਲਾ ਲਿਆ, ਮੇਰੀ ਤੁਹਾਨੂੰ ਵਾਅਦਾ ਹੈ ਕਿ ਤੁਹਾਨੂੰ ਝਾੜ ਵੀ ਵਧੀਆ ਆਊਗਾ, ਪਸ਼ੂ ਵੀ ਤੰਦਰੁਸਤ ਰਹਿਣਗੇ ਤੇ ਦੁੱਧ ਵੀ ਮਾਲਾ ਮਾਲ ਹੋ ਜਾਓਗੇ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਜਿਹੜਾ ਹੁਣ ਸਮਾਂ ਚੱਲ ਰਿਹਾ, ਹੁਣ ਕਣਕ ਤੋਂ ਬਾਅਦ ਕਿਸਾਨ ਵੀਰਾਂ ਨੇ ਮੱਕੀ ਅਚਾਰ ਲਈ ਬੀਜਣੀ ਹੈ ਤੇ ਕਿਸਾਨ ਵੀਰ ਸੋਚ ਰਹੇ ਆ ਜਿਹੜਾ ਆਪਣਾ ਮੱਕਾ ਉਹ ਵੀ ਹਰਾ ਭਰਾ ਰਵੇ ਤੇ ਵਜਨ ਵੀ ਵੱਧ ਆਵੇ ਤੇ ਦਾਣਾ ਵੀ ਵੱਧ ਪਵੇ। ਤੇ ਅੱਜ ਆਪਾਂ ਮੱਕੀ ਬਾਰੇ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸਾਨ ਵੀਰ ਸੋਚ ਰਹੇ ਆ ਬਈ ਅਸੀਂ ਮੱਕੀ ਬੀਜਣੀ ਆ ਅਚਾਰ ਲਈ ਤੇ ਸੋਚ ਰਹੇ ਆ ਬਈ ਜਿਹੜਾ ਅਚਾਰ ਦਾ ਵਜਨ ਵੀ ਵੱਧ ਨਿਕਲੇ, ਦਾਣਾ ਵੀ ਵੱਧ ਪਵੇ, ਤੇ ਕਿਹੜਾ ਬੀਜ ਬੀਜਣ ਜੀ?
ਹੂੰ ਹੂੰ ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਇਹ ਚੈਨਲ ਦੇਖ ਰਹੇ ਆ, ਸਾਰਿਆਂ ਦਾ ਜੀ ਆਇਆਂ, welcome, ਨਿੱਘਾ ਸਵਾਗਤ। ਜੇਕਰ ਤੁਸੀਂ ਵਧੀਆ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਇਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿਹਨੂੰ ਕਿਸਾਨ ਨੂੰ ਚੰਗਾ ਬੀਜ ਤੇ ਚੰਗੀ ਬਰੀਡ ਮਿਲ ਗਈ, ਉਸ ਕਿਸਾਨ ਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਆ ਸਕਦੀ। ਗੱਲ ਕਰਦੇ ਹਾਂ ਬੀਜ ਦੀ। ਬੀਜ ਦੀ ਚੋਣ ਆਪਾਂ ਕਰਨੀ ਆ। ਜੇਕਰ ਬੀਜ ਦੀ ਚੋਣ ਸਹੀ ਹੋ ਗਈ ਤੇ ਤੁਹਾਨੂੰ ਪੈਦਾਵਾਰ ਵੀ ਵਧੀਆ ਆਊ, ਮੱਕਾ ਹਰਾ ਭਰਾ ਵੀ ਰਹੂ, ਛੱਲੀ ਵਿੱਚ ਦਾਣਾ ਵੀ ਆਊ ਤੇ ਤੁਹਾਡੇ ਪਸ਼ੂ ਦੁੱਧ ਵੀ ਵਧੀਆ ਦੇਣਗੇ ਤੇ ਤੁਹਾਡੇ ਪਸ਼ੂ ਰਾਜੀ ਵੀ ਰਹਿਣਗੇ। ਕਿਵੇਂ ਰਹਿਣਗੇ? ਪਿਛਲੇ ਸਾਲ ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਪਿੱਛੇ ਚੱਲਦੇ ਹਾਂ ਤੇ ਗਰਮੀ ਜ਼ਿਆਦਾ ਸੀ। ਇਸ ਸਾਲ ਹੋਰ ਜ਼ਿਆਦਾ ਗਰਮੀ ਪੈਣ ਵਾਲੀ ਆ ਜੋ ਡਾਟਾ ਕਹਿ ਰਿਹਾ। ਉਸ ਨੂੰ ਧਿਆਨ 'ਚ ਕਰਦੇ ਹੋਏ ਤੁਸੀਂ ਬੀਜ ਦੀ ਚੋਣ ਕਰਨੀ ਹੈ। ਕਿਸਾਨ ਵੀਰੋ, ਮੱਕੀ ਜਿਹੜੀ ਆਪਾਂ ਬੀਜਦੇ ਹਾਂ, ਸਭ ਤੋਂ ਜ਼ਰੂਰੀ ਲਗਭਗ ਚਾਰ ਤਰ੍ਹਾਂ ਦੀ ਮੱਕੀ ਆਉਂਦੀ ਆ ਬਿਜਾਈ ਕਰਨ ਵਾਲੀ, ਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਕਿਹੜੀ ਚਾਰ ਤਰ੍ਹਾਂ ਦੀ। ਸਭ ਤੋਂ ਪਹਿਲਾਂ ਇੱਕ ਫਰਵਰੀ ਤੋਂ ਲੈ ਕੇ ਵੀਹ ਮਾਰਚ ਤੱਕ ਜਿਹੜੇ ਬੀਜ ਦੀ ਬਿਜਾਈ ਹੁੰਦੀ ਆ ਦੋਸਤੋ, ਉਹਨੂੰ ਆਪਾਂ ਸਪਰਿੰਗ ਸੀਜ਼ਨ ਵਾਲਾ ਕਹਿੰਦੇ ਆ, ਉਹਨੂੰ ਆਪਾਂ ਸਰਦ ਰੁੱਤ ਵਾਲਾ ਕਹਿੰਦੇ ਆ। ਤੇ ਸਰਦ ਰੁੱਤ ਵਾਲੇ ਜਿੰਨੇ ਵੀ ਮੱਕੇ ਦੇ ਬੀਜ ਆਉਂਦੇ ਆ, ਉਹ ਅਠਾਰਾਂ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿਚਾਲੇ ਵਿਚਾਲੇ ਸਤਾਈ ਸੌ ਰੁਪਏ ਤੱਕ ਉਹਨਾਂ ਬੀਜਾਂ ਦਾ ਰੇਟ ਆ। ਜਿਹੜੇ ਸਤਾਰਾਂ ਸੌ ਤੋਂ ਅਠਾਰਾਂ ਸੌ ਤੋਂ ਉੱਪਰ ਵਾਲੇ ਬੀਜ ਆ ਤਿੰਨ ਹਜ਼ਾਰ ਤੱਕ, ਉਹ ਸਾਰੇ ਇੱਕ ਫਰਵਰੀ ਤੋਂ ਲੈ ਕੇ ਵੀਹ ਮਾਰਚ ਤੱਕ ਉਹਨਾਂ ਨੂੰ ਬੀਜੋਗੇ, ਤੁਹਾਨੂੰ ਬਹੁਤ ਵਧੀਆ ਪੈਦਾਵਾਰ ਆਊ, ਝਾੜ ਵਧੀਆ ਮਿਲੂ। ਉਸ ਤੋਂ ਬਾਅਦ ਸੀਜ਼ਨ ਸ਼ੁਰੂ ਹੁੰਦਾ ਹੈ ਗਰਮ ਰੁੱਤ ਵਾਲਾ। ਗਰਮ ਰੁੱਤ ਵਾਲਾ ਮਤਲਬ ਕਣਕ ਦੀ ਵਢਾਈ ਤੋਂ ਬਾਅਦ, ਆਫਟਰ ਵੀਟ ਹਾਰਵੈਸਟਿੰਗ। ਜੇ ਆਪਾਂ ਉਦੋਂ ਬਿਜਾਈ ਕਰਨੀ ਆ ਤਾਂ ਉਹ ਸਮਾਂ ਆ ਗਿਆ ਗਰਮ ਰੁੱਤ ਵਾਲਾ। ਹੁਣ ਗਰਮ ਰੁੱਤ ਦਾ ਜਿਹੜਾ ਬੀਜ ਆ, ਉਸ ਬੀਜ ਨੂੰ ਜਦੋਂ ਆਪਾਂ ਚੋਣ ਕਰਨੀ ਆ ਤੇ ਉਸ ਬੀਜ ਦਾ ਰੇਟ ਲਗਭਗ ਤੇਰਾਂ ਸੌ ਤੋਂ ਲੈ ਕੇ ਚੌਦਾਂ ਪੰਦਰਾਂ ਸੌ ਦੇ ਵਿਚਾਲੇ ਵਿਚਾਲੇ ਰਹਿੰਦਾ ਹੈ। ਸਿੰਪਲ ਰੇਟ ਤੋਂ ਸਮਝ ਲੈਣਾ ਵੀ ਇਹ ਗਰਮ ਰੁੱਤ ਵਾਲਾ ਹੈ ਕਿ ਸਰਦ ਰੁੱਤ ਵਾਲਾ ਹੈ। ਜਿਹੜਾ ਤੁਸੀਂ ਗਰਮ ਰੁੱਤ ਵਾਲਾ ਮੱਕਾ ਲੈ ਕੇ ਬੀਜੋਗੇ, ਉਹਦਾ ਖਾਸੀਅਤ ਇਹ ਰਹੂਗੀ ਕਿ ਜੇਕਰ ਗਰਮੀ ਪੈਂਦੀ ਆ ਤੇ ਉਹ ਗਰਮੀ ਦੇ ਅਨੁਕੂਲ ਬੀਜ ਤਿਆਰ ਹੋਇਆ ਹੈ ਤੇ ਗਰਮੀ ਸਹਿਨਸ਼ੀਲ ਆ। ਇੱਥੇ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਪਿੱਛੇ ਸਾਹਿਬ ਸੰਧੂ ਇੱਕ ਦੇਖਿਓ, ਕਿਸਾਨ ਨੇ ਪਿਛਲੀ ਵਾਰੀ ਦੋ ਮੱਕੇ ਬੀਜੇ ਸੀ।
ਹਾਂਜੀ ਬਾਈ ਜੀ।
ਇਹ ਗਰਮ ਰੁੱਤ ਵਾਲਾ ਮੱਕਾ ਹੈ ਜਿਹਨੂੰ ਆਪਾਂ ਤੀਹ ਤੇਤੀ ਕਹਿੰਦੇ ਆ। ਇਹ ਸਰਦ ਰੁੱਤ ਵਾਲਾ ਮੱਕਾ ਜਿਹੜਾ ਅਠਾਰਾਂ ਸੌ ਰੁਪਏ ਤੋਂ ਲੈ ਕੇ ਸਤਾਈ ਅਠਾਈ ਸੌ ਦੇ ਬੀਜ ਆਉਂਦੇ ਆ, ਇਹ ਉਹ ਬੀਜ ਆ। ਹੋਰ ਬੀਜ ਦਾ ਮਤਲਬ ਮਹਿੰਗੇ ਬੀਜ, ਮਹਿੰਗੇ ਦਾ ਮਤਲਬ ਸਰਦ ਰੁੱਤ ਵਾਲੇ। ਕਿਸਾਨ ਨੇ ਬੀਜ ਲਾ ਲਿਆ, ਖਾਦ ਪਾਣੀ ਇੱਕੋ ਇੱਕੋ ਖੇਤ ਆ, ਪਰ ਦੋਨਾਂ ਦੇ ਵਿੱਚ ਫਰਕ ਕੀ ਆ? ਜਦੋਂ ਗਰਮੀ ਪਈ ਆ, ਆ ਸੂਰਜ ਐ ਲਾਟਾਂ ਕੱਢ ਰਿਹਾ, ਗਰਮੀ ਪੈਣ ਦੇ ਬਾਵਜੂਦ ਇੱਕ ਬੀਜ ਹਰਾ ਭਰਾ ਖੜਾ ਹੈ ਤੇ ਇੱਕ ਬੀਜ ਪੱਤੇ ਸੁਕਾ ਗਿਆ ਹੈ। ਬੀਜ ਇਹ ਮਹਿੰਗਾ ਹੈ, ਇਹ ਵਾਜਬ ਰੇਟ ਵਾਲਾ ਹੈ। ਇਹ ਤੇਰਾਂ ਸੌ ਰੁਪਏ ਵਾਲਾ, ਉਹ ਲਗਭਗ ਅਠਾਰਾਂ ਸੌ ਤੋਂ ਸਤਾਈ ਸੌ ਰੁਪਏ ਵਾਲਾ ਬੀਜ ਆ। ਹੁਣ ਇਹਦੇ ਵਿੱਚ ਲਿਖੋ, ਇਹਨਾਂ ਨੇ ਸਲੋਗਨ ਦਿੱਤਾ ਹੈ, ਦਬਦਾ ਕਿੱਥੇ ਆ, ਦਬਦਾ ਕਿੱਥੇ ਆ। ਇਹ ਸਲੋਗਨ ਇਸ ਕਰਕੇ ਦਿੱਤਾ ਹੈ ਕਿ ਰਾਸ਼ੀ ਤੀਹ ਤੇਤੀ ਜਿਹੜਾ ਮੱਕਾ ਹੈ ਇਹ ਗਰਮ ਰੁੱਤ ਵਾਲਾ ਹੈ। ਜਿੰਨੀ ਮਰਜ਼ੀ ਗਰਮੀ ਪੈ ਜੇ, ਕਿਸਾਨ ਨੂੰ ਬਿਜਾਈ ਤੋਂ ਲੈ ਕੇ ਕਟਾਈ ਤੱਕ, ਥੱਲਿਓਂ ਲੈ ਕੇ ਉੱਪਰ ਤੱਕ ਹਰਾ ਰਹੇਗਾ, ਟਾਂਡਾਂ ਦਾ ਪੂਰਾ ਮਜ਼ਬੂਤ ਬਣੇਗਾ, ਜਿੰਨੀ ਮਰਜ਼ੀ ਹਨੇਰੀ ਆ ਜੇ ਡਿੱਗਦਾ ਨਹੀਂ। ਛੱਲੀ ਦੇ ਵਿੱਚ ਦਾਣਾ ਠੁੱਕ ਠੁੱਕ ਆਊਗਾ। ਮੈਂ ਵੀਰਾਂ ਨੂੰ ਕਹੂੰਗਾ ਇੱਧਰ ਦਿਖਾ ਦਿਓ, ਆਹ ਛੱਲੀ ਦੇ ਵਿੱਚ ਤੁਸੀਂ ਦਾਣਾ ਦੇਖ ਲਓ, ਠੀਕ ਹੈ। ਕਿਸਾਨ ਨੂੰ ਕੀ ਚਾਹੀਦਾ ਹੈ? ਕੱਦ। ਕਿਸਾਨ ਨੂੰ ਕੀ ਚਾਹੀਦਾ? ਮੱਕੀ ਵਿੱਚ ਛੱਲੀ ਦੇ ਵਿੱਚ ਦਾਣਾ। ਕਿਸਾਨ ਨੂੰ ਕੀ ਚਾਹੀਦਾ? ਵੇਟ। ਜੇਕਰ ਤੁਸੀਂ ਬੀਜ ਦੀ ਚੋਣ ਸਹੀ ਕਰ ਲਈ ਤੇ ਤੁਹਾਨੂੰ ਕੱਦ ਵੀ ਮਿਲੂਗਾ, ਵੇਟ ਵੀ ਮਿਲੂਗਾ, ਤੁਹਾਨੂੰ ਛੱਲੀਆਂ ਦੇ ਵਿੱਚ ਦਾਣਾ ਵੀ ਮਿਲੇਗਾ। ਤੇ ਹੁਣ ਜਦੋਂ ਇਹਦਾ ਅਚਾਰ ਪਾਵਾਂਗੇ, ਇੱਕ ਸਾਰ ਕਟਾਈ ਹੋਊ, ਇੱਕ ਸਾਰ ਲਤਾੜ ਹੋ ਜੂਗੀ ਤੇ ਅਚਾਰ ਮੋਤੀਆਂ ਵਰਗਾ ਬਣੂਗਾ। ਤੇ ਜਦੋਂ ਆਪਾਂ ਇਹਦਾ ਅਚਾਰ ਪਾਵਾਂਗੇ ਐਸ ਦਾ, ਇਹਦੀ ਕਟਾਈ ਇੱਕ ਸਾਰ ਨਹੀਂ ਹੋਣੀ, ਫਿਰ ਲਤਾੜ ਇੱਕ ਸਾਰ ਨਹੀਂ, ਨੱਪਿਆ ਨਹੀਂ ਜਾਣਾ, ਪ੍ਰੈਸ ਸਹੀ ਨਹੀਂ ਹੋਣਾ। ਤੇ ਫਿਰ ਉਦੋਂ ਬਾਅਦ ਕੀ ਕਹਾਂਗੇ, ਬਾਈ ਜੀ ਅਚਾਰ ਖਰਾਬ ਆ। ਅਚਾਰ ਜੇਕਰ ਸਹੀ ਪੈ ਜੇ ਤੇ ਪਸ਼ੂਆਂ ਲਈ ਨਿਆਮਤ ਆ, ਤੇ ਜੇ ਅਚਾਰ ਪਾਉਣ ਲੱਗਿਆ ਜਾਂ ਬੀਜ ਦੀ ਗਲਤੀ ਨਾਲ ਬਿਜਾਈ ਹੋ ਜੇ ਤੇ ਕਿਸਾਨ ਪਸ਼ੂਆਂ ਲਈ ਨੁਕਸਾਨ ਵੀ ਕਰਦਾ ਹੈ। ਬੀਜ ਦੀ ਚੋਣ ਸਹੀ ਕਰਨ ਨਾਲ ਤੁਹਾਡਾ ਅਚਾਰ ਵਧੀਆ ਬਣਨਾ ਹੈ। ਤੇ ਕਿਸਾਨ ਵੀਰੋ, ਇਹ ਰਾਸ਼ੀ ਤੀਹ ਤੇਤੀ ਆ। ਹੁਣ ਤੁਹਾਨੂੰ ਦੱਸਦੇ ਆ ਵੀ ਇਹਦੇ ਚ ਫਰਕ ਕੀ ਆ।
ਬਾਈ ਜੀ, ਇਹ ਤੁਸੀਂ ਦੱਸਿਆ ਵੀ ਜਿਹੜਾ ਰਾਸ਼ੀ ਤੀਹ ਤੇਤੀ ਆ, ਇਹ ਗਰਮੀ ਰੁੱਤ ਵਾਲਾ ਮੱਕਾ ਜੀ। ਜਿਵੇਂ ਹੁਣ ਕਣਕ ਵੱਢ ਕੇ ਕਿਸਾਨ ਵੀਰਾਂ ਨੇ ਅਚਾਰ ਲਈ ਮੱਕੀ ਬੀਜਣੀ ਹੈ ਜੀ, ਤੇ ਗਰਮੀ ਵੀ ਬਹੁਤ ਚੱਲਣੀ ਹੈ, ਆਪਾਂ ਨੂੰ ਆਮ ਹੀ ਪਤਾ, ਤੇ ਇਹ ਗਰਮੀ ਦੇ ਵਿੱਚ ਵੀ ਹਰਾ ਭਰਾ ਰਹੂਗਾ ਜਾਨੀ।
ਬਿਲਕੁਲ ਜੀ, ਹਾਂਜੀ ਹਾਂਜੀ। ਇਹ ਪਿਛਲੇ ਸਾਲ ਦੀ ਵੀਡੀਓ ਆ, ਇਹ ਤੁਹਾਨੂੰ ਕੁਝ ਦਿਨਾਂ ਬਾਅਦ ਵੀਡੀਓ ਚੱਲਦੀ ਦਿਸੂਗੀ। ਇਹ ਗਰਮ ਰੁੱਤ ਦੇ ਵਿੱਚ ਇੱਕ ਅਪ੍ਰੈਲ ਤੋਂ ਬਾਅਦ ਮਈ, ਜੂਨ, ਪੰਦਰਾਂ ਵੀਹ ਜੁਲਾਈ ਤੱਕ ਇਸ ਮੱਕੇ ਦੀ ਆਪਾਂ ਬਿਜਾਈ ਕਰ ਸਕਦੇ ਹਾਂ,
ਓਕੇ ਜੀ।
ਠੀਕ ਆ। ਜੇਕਰ ਤੁਸੀਂ ਇੱਕ ਫਰਵਰੀ ਤੋਂ ਲੈ ਕੇ ਵੀਹ ਮਾਰਚ ਤੱਕ ਬੀਜਣਾ, ਫਿਰ ਇਹ ਨਹੀਂ ਬੀਜਣਾ, ਫਿਰ ਜਿਹੜਾ ਉਹ ਮਹਿੰਗੇ ਵਾਲਾ ਉਹ ਬੀਜਣਾ, ਕਿਉਂਕਿ ਉਹ ਇੱਕ ਫਰਵਰੀ ਤੋਂ ਲੈ ਕੇ ਵੀਹ ਮਾਰਚ ਤੱਕ ਅਠਾਰਾਂ ਸੌ ਤੋਂ ਸਤਾਈ ਸੌ ਵਾਲੇ ਜਿਹੜੇ ਬੀਜ ਆ ਉੱਥੇ ਬੀਜੇ ਜਾਣੇ ਆ। ਇੱਕ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਗਰਮ ਰੁੱਤ ਵਾਲੇ ਮੱਕੇ ਦੀ ਬਿਜਾਈ ਹੋਣੀ ਆ।
ਠੀਕ ਹੈ ਜੀ। ਤੇ ਬਾਈ ਜੀ, ਆਹ ਜਿਹੜਾ ਤੁਸੀਂ ਥੱਲੇ ਲਿਖਿਆ ਜੀ, ਮੈਂ ਹਾਂ ਗਰਮ ਰੁੱਤ ਵਿੱਚ ਹੋਣ ਵਾਲਾ ਮੱਕਾ। ਠੀਕ ਹੈ, ਇਹ ਤਾਂ ਤੁਸੀਂ ਦੱਸਤਾ ਵੀ ਗਰਮੀ 'ਚ ਹੋਣ ਵਾਲਾ ਮੱਕਾ ਹੈ, ਕਿਉਂ ਹਰਾ ਭਰਾ ਰਹੂਗਾ ਤੇ ਦਾਣਾ ਵੀ ਵਧੀਆ ਬਣੂਗਾ ਜੀ।
ਹਾਂਜੀ ਹਾਂਜੀ,
ਉਹ ਤਾਂ ਆਪਾਂ ਨੂੰ
ਇਹਦੇ 'ਚ ਲਿਖਿਆ ਕਿ ਮੈਂ ਹਾਂ
ਸਰਦ।
ਸਰਦ ਰੁੱਤ ਚ ਹੋਣ ਵਾਲਾ ਮੱਕਾ।
ਸਹੀ ਹੈ ਜੀ।
ਇਹ ਦੋਨਾਂ ਦਾ ਬੀਜਾਂ ਦਾ ਕਿਸਾਨ ਕੀ ਕਰਦਾ, ਜਦੋਂ ਬੀਜ ਲੈਣ ਜਾਂਦਾ ਹੈ ਇੱਕ ਚੀਜ਼ ਦੇਖਦਾ ਕਿ ਵਧੀਆ ਬੀਜ, ਮਹਿੰਗਾ ਬੀਜ। ਪਰ ਦੋਸਤੋ, ਬੀਜ ਹਰ ਸੀਜ਼ਨ 'ਚ ਅਲੱਗ ਬਿਜਾਈ ਕਰਨ ਵਾਲਾ, ਕੱਚੀ ਛੱਲੀ ਵਾਲਾ ਅਲੱਗ ਮੱਕਾ ਹੈ, ਸਰਦ ਰੁੱਤ ਵਾਲਾ ਬਿਜਾਈ ਕਰਨ ਵਾਲੇ ਅਲੱਗ ਮੱਕੇ ਆ, ਜਿਹੜਾ ਪਕਾਵਾਂ ਮੱਕਾ ਗਰਮ ਰੁੱਤ ਵਾਲਾ ਅਲੱਗ ਮੱਕਾ ਹੈ, ਜਿਹੜਾ ਆਪਾਂ ਫੁੱਲੇ ਭੁੰਨ ਕੇ ਖਾਂਦੇ ਉਹ ਅਲੱਗ ਮੱਕਾ। ਮੱਕਾ ਕਈ ਤਰ੍ਹਾਂ ਦਾ ਹੈ, ਪਰ ਜਦੋਂ ਆਪਾਂ ਬੀਜ ਲੈਣ ਜਾਂਦੇ ਆ ਆਪਾਂ ਕਹਿੰਦੇ ਮਹਿੰਗਾ ਮੱਕਾ ਹੋ ਸਕਦਾ ਵਧੀਆ ਹੋਵੇ, ਪਰ ਉਸ ਸੀਜ਼ਨ ਲਈ ਉਹ ਹੈ ਕਿ ਨਹੀਂ ਹੈ, ਇਹ ਸੋਚ ਕੇ ਤੁਸੀਂ ਆਪਦੇ ਪੈਸੇ ਇਨਵੈਸਟ ਕਰਨੇ ਆ। ਜੇ ਬੀਜ ਦੀ ਚੋਣ ਸਹੀ ਕਰ ਲਈ ਤੇ ਹੰਡਰਡ ਪਰਸੈਂਟ ਤੁਹਾਡਾ ਚਾਰ ਇੱਕ ਪਰਸੈਂਟ ਬਣੂਗਾ। ਹਾਂਜੀ,
ਤੇ ਅਗਲਾ ਆ ਗਿਆ ਜੀ ਆਪਣਾ ਦੋ ਨੰਬਰ ਤੇ, ਗਰਮੀ ਨੇ ਕਰਤੀ ਇਸ ਵਾਰ ਹੱਦ, ਮੇਰਾ ਫੇਰ ਵੀ ਹੈ ਸਭ ਤੋਂ ਵੱਧ ਕੱਦ। ਇਹ ਵੀ ਸੱਚਾਈ ਹੈ ਬਈ।
ਆਹ ਤੁਸੀਂ ਦੇਖ ਲਓ, ਗਰਮੀ ਪਈ ਆ, ਇਹਦਾ ਜਿਹੜਾ ਕੁਝ ਲਿਖਿਆ ਹੈ ਕੋਈ ਝੂਠ ਨਹੀਂ। ਇਹਦਾ ਕੱਦ ਵੀ ਜ਼ਿਆਦਾ, ਉਹਦਾ ਕੱਦ ਵੀ ਘੱਟ ਆ। ਇਸ ਤੋਂ ਅੱਗੇ ਕੀ ਆ? ਗਰਮੀ ਦਾ ਕੰਮ ਹੈ ਪੈਣਾ ਤੇ ਮੇਰਾ ਹਰ ਸਾਲ ਹਰਾ ਭਰਾ ਰਹਿਣਾ। ਜਿਹੜਾ ਕਿਸਾਨ ਪਿਛਲੇ ਪੰਜ ਛੇ ਸਾਲ ਤੋਂ ਲਾ ਰਿਹਾ ਹੈ, ਉਹ ਇਹਨੂੰ ਇਸੇ ਕਰਕੇ ਲਾ ਰਿਹਾ, ਜਿੰਨੀ ਮਰਜ਼ੀ ਗਰਮੀ ਪੈ ਜੇ ਇਹ ਮੱਕਾ ਹਰਾ ਭਰਾ ਰਹਿੰਦਾ ਹੈ। ਉਸ ਤੋਂ ਅੱਗੇ
ਉਸ ਤੋਂ ਅੱਗੇ ਆ ਗਿਆ, ਮੇਰੇ ਬੀਜ ਦਾ ਵਾਜਬ ਰੇਟ ਹੈ, ਤਾਂ ਵੀ ਮੈਂ ਦਿੰਦਾ ਹਾਂ ਅਚਾਰ 'ਚ ਸਭ ਤੋਂ ਵੱਧ ਵੇਟ।
ਜਿੰਨੇ ਤੁਸੀਂ ਸਰਦ ਰੁੱਤ ਵਾਲੇ ਮੱਕੇ ਬੀਜੋਗੇ ਸਾਡੇ ਦੇ ਮੁਕਾਬਲੇ ਤੀਹ ਤੋਂ ਲੈ ਕੇ ਚਾਲੀ ਕੁਆਂਟਲ, ਤੀਹ ਤੋਂ ਲੈ ਕੇ ਚਾਲੀ ਕੁਆਂਟਲ ਵਜਨ ਵੱਧ ਦਊਗਾ ਕਿੱਲੇ ਦਾ, ਨੰਬਰ ਇੱਕ। ਨੰਬਰ ਦੋ, ਮੇਰਾ ਵਾਜਬ ਰੇਟ। ਇਹਦਾ ਸਾਰਾ ਰੇਟ ਇਸ ਪੈਕਟ ਦਾ ਲਗਭਗ ਤੇਰਾਂ ਸੌ ਸਾਢੇ ਤੇਰਾਂ ਸੌ ਰੁਪਏ ਪੈਕਟ ਦਾ ਰੇਟ ਆ ਚਾਰ ਕਿਲੋ ਦਾ। ਇਹ ਛੱਬੀ ਸੌ ਦਾ ਵੀ ਪਏਗਾ ਔਰ ਜਿਹੜਾ ਉਹ ਸਤਾਈ ਸੌ ਵਾਲਾ ਪੈਕਟ ਲੈਂਦੇ ਹੋ ਉਹ ਚੁਰੰਜਾ ਸੌ ਦਾ ਪਏਗਾ। ਵੀ ਡਬਲ ਰੇਟ ਦਾ ਹੈ। ਪਰ ਗਰਮੀ ਦੇ ਵਿੱਚ ਕੀ ਹੋ ਰਿਹਾ ਹੈ? ਸੂਰਜ ਇੱਕੋ ਜਿਹਾ ਹੈ, ਖੇਤ ਇੱਕੋ। ਤੁਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਦੇਖਣ ਵਾਲੀ ਆ, ਆਹ ਪਿੱਛੇ ਇਹੋ ਹੀ ਮੱਕਾ ਪਿੱਛੇ ਬੀਜਿਆ, ਉਹ ਪੂਰਾ ਹਰਾ ਹੈ ਤੇ ਆ ਇੱਥੇ ਦੇਖ ਲਓ, ਆਹ ਵੱਟ ਵਾਹੀ ਆ ਵਿੱਚੋਂ। ਜ਼ਮੀਨ ਅਸਮਾਨ ਦਾ ਅੰਤਰ ਆ, ਸਿਰਫ ਬੀਜ ਦੀ ਚੋਣ ਸਹੀ ਕਰਨਾ। ਜੇਕਰ ਤੁਸੀਂ ਬੀਜ ਦੀ ਚੋਣ ਸਹੀ ਕਰ ਲਈ, ਤੁਹਾਡਾ ਅਚਾਰ ਵਧੀਆ ਬਣੂ, ਅਚਾਰ ਵਧੀਆ ਬਣੂ, ਤੁਹਾਡੇ ਪਸ਼ੂ ਤੰਦਰੁਸਤ ਰਹਿਣਗੇ, ਦੁੱਧ ਵਧੀਆ ਦੇਣਗੇ। ਜਿਹਦੇ ਲਈ ਤੁਸੀਂ ਬਿਜ਼ਨਸ ਕਰ ਰਹੇ ਹੋ, ਪਸ਼ੂਆਂ ਨੂੰ ਡੇਅਰੀ ਫਾਰਮ ਬਣਾਇਆ, ਤਾਂ ਹੀ ਲਾਹੇਵੰਦ ਧੰਦਾ ਹੋਊਗਾ। ਜੇਕਰ ਬੀਜ ਦੀ ਚੋਣ ਗਲਤ ਹੋ ਗਈ, ਹੁਣ ਇਹਦਾ ਅਚਾਰ ਜੇ ਪਾਵਾਂਗੇ ਕਿ ਪਸ਼ੂ ਦੇ ਅਚਾਰ ਦੇ ਵਿੱਚ ਫੰਗਸ ਨਹੀਂ ਆਊਗੀ, ਇਹਦੀ ਕਟਾਈ ਪ੍ਰੋਪਰ ਹੋ ਜਾਏਗੀ? ਇਹ ਸੋਚਣ ਵਾਲੀ ਚੀਜ਼ ਆ, ਕਿਉਂਕਿ ਇਹ ਸਰਦ ਰੁੱਤ ਵਾਲਾ ਹੈ। ਜੇ ਇਸੇ ਮੱਕੇ ਨੂੰ ਇੱਕ ਫਰਵਰੀ ਤੋਂ ਲੈ ਕੇ ਵੀਹ ਮਾਰਚ ਲਾਓਗੇ, ਇਹ ਬਹੁਤ ਵਧੀਆ ਰਹੂਗਾ। ਇੱਕ ਫਰਵਰੀ ਤੋਂ ਵੀਹ ਮਾਰਚ ਦੇ ਵਿੱਚ ਇਹ ਵਾਲਾ ਨਹੀਂ ਲਾਉਣਾ, ਇੱਕ ਅਪ੍ਰੈਲ ਤੋਂ ਜੁਲਾਈ ਵੀਹ ਤੱਕ ਇਹ ਲਾਉਣਾ ਹੈ, ਉਹ ਨਹੀਂ ਲਾਉਣਾ। ਠੀਕ ਹੈ? ਜਿੰਨੇ ਕਿਸਾਨ ਵੀਰਾਂ ਨੇ ਇਹ ਵੀਡੀਓ ਦੇਖੀ ਆ, ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਕਿਸਾਨ ਦੇ ਫਾਇਦੇ ਲਈ ਸ਼ੇਅਰ ਕਰਨਾ ਹੈ। ਲਾਸਟ ਦੇ ਵਿੱਚ ਇੱਕ ਇੱਧਰ ਵੀ ਦਿਖਾ ਦਿਓ, ਮੇਰੇ ਵੀਰਾਂ ਨੂੰ ਬੇਨਤੀ ਆ। ਇੱਥੋਂ ਲੈ ਕੇ ਪੂਰੇ ਪੱਤੇ ਹਰੇ ਆ, ਦੇਖਦੇ ਆ, ਤੇ ਛੱਲੀਆਂ ਦੇ ਵਿੱਚ ਦਾਣਾ ਦੇਖੋ, ਕਿਸਾਨ ਨੇ ਛਿੱਲੀ ਹੋ ਗਈ ਆ, ਦੇਖੋ ਹੈਗਾ ਦਾਣਾ। ਇਧਰਲੇ ਬੰਨੇ ਧਿਆਨ ਮਾਰ ਲਓ, ਇੱਧਰ ਦੇਖ ਲਓ, ਇਹ ਗਰਮੀ ਸਹਿਣ ਕਰਨ ਵਾਲਾ ਮੱਕਾ ਹੈ। ਇਹ ਦਬਦਾ ਕਿੱਥੇ ਆ? ਕਿਉਂ ਕਹਿੰਦੇ ਆ? ਕਿਉਂਕਿ ਗਰਮੀ ਦੇ ਵਿੱਚ ਕੱਲਾ ਪਿਛਲੇ ਸਾਲ ਹਰਾ ਭਰਾ ਖੜਾ ਸੀ, ਬਾਕੀ ਸਰਦੀ ਵਾਲੀ ਜਿੱਥੇ ਬੀਜ ਦੀ ਚੋਣ ਥੋੜੀ ਜਿਹੀ ਗਲਤ ਹੋ ਗਈ, ਕਿਸਾਨ ਸਾਰੇ ਪਰੇਸ਼ਾਨ ਸੀ। ਇੱਕ ਇੱਥੇ ਕਿਸਾਨ ਗਿਆ, ਸ਼ਾਇਦ ਖੜਾ ਹੋਵੇ, ਚਲਾ ਗਿਆ।
ਇੱਕ ਮਿੰਟ ਬਾਈ ਜੀ, ਜਿਹੜਾ ਮੰਨ ਲਓ ਮੱਕੀ ਤੁਸੀਂ ਦੱਸਿਆ ਜੀ ਰਾਸ਼ੀ ਦੀ ਤੀਹ ਤੇਤੀ, ਇਹਦੀ ਇੱਕ ਕਿੱਲੇ ਦੇ ਵਿੱਚ ਕਿੰਨਾ ਬੀਜ ਜ਼ਰੂਰੀ ਹੈ ਜੀ?
ਇੱਕ ਕਨਾਲ ਦਾ ਇੱਕ ਕਿਲੋ ਬੀਜ, ਸਿੰਪਲ। ਇੱਕ ਕਨਾਲ ਦਾ ਇੱਕ ਕਿਲੋ, ਅੱਠ ਕਨਾਲ ਦਾ ਕਿੱਲਾ ਹੈ ਤੇ ਅੱਠ ਕਿਲੋ ਬੀਜ ਪਾਉਣਾ ਹੈ।
ਠੀਕ ਹੈ ਜੀ। ਤੇ ਜੇ ਖੁਰਾਕ ਦੀ ਗੱਲ ਕਰੀਏ ਬਾਈ ਜੀ, ਥੱਲੇ ਖਾਦ?
ਖਾਦ ਇਹ ਬਹੁਤ ਜ਼ਰੂਰੀ ਆ ਦੋਸਤੋ। ਇਦਾਂ ਹੈ ਕਿ ਜੇਕਰ ਤੁਸੀਂ ਖਾਦ ਪਾਉਣ ਦੀ ਗੱਲ ਕਰਦੇ ਹੋ, ਇੱਕ ਕਿੱਲੇ ਦੇ ਵਿੱਚ ਪਚੱਤਰ ਤੋਂ ਲੈ ਕੇ ਸੌ ਕਿਲੋ ਡਾਇਆ, ਪੱਚੀ ਤੋਂ ਲੈ ਕੇ ਪੈਂਤੀ ਕਿਲੋ ਪੋਟਾਸ਼ ਬਿਜਾਈ ਸਮੇਂ ਜੜ ਚ ਦੇਣਾ ਹੈ।
ਠੀਕ ਹੈ ਜੀ।
ਮੱਕਾ, ਭਿੰਡੀ, ਆਲੂ ਜੇ ਆਪਾਂ ਗੱਲ ਕਰੀਏ, ਇਹ ਤਿੰਨ ਚਾਰ ਇਹੋ ਜਿਹੀਆਂ ਫਸਲਾਂ, ਕਣਕ, ਚਾਰ ਫਸਲਾਂ ਇਹੋ ਜਿਹੀਆਂ ਜਿਹਨੂੰ ਸਭ ਤੋਂ ਵੱਧ ਡਾਇਆ ਦੀ ਲੋੜ ਹੁੰਦੀ ਹੈ ਤੇ ਕਿਸਾਨ ਸਾਰੀਆਂ ਫਸਲਾਂ ਨੂੰ ਇੱਕੋ ਜਿਹੀ ਖੁਰਾਕ ਦਿੰਦਾ। ਮੱਕਾ, ਆਲੂ, ਭਿੰਡੀ, ਇਹਨਾਂ ਨੂੰ, ਕਣਕ ਨੂੰ ਸਭ ਤੋਂ ਵੱਧ ਡਾਇਆ ਦੀ ਲੋੜ ਆ। ਇਸ ਕਰਕੇ ਡਾਇਆ ਜਿਹੜਾ ਤੁਸੀਂ ਜੜ ਥੱਲੇ ਦੇਣਾ ਬਿਜਾਈ ਸਮੇਂ, ਪਚੱਤਰ ਤੋਂ ਸੌ ਕਿਲੋ ਡਾਇਆ, ਪੈਂਤੀ ਕਿਲੋ ਪੋਟਾਸ਼ ਬਿਜਾਈ ਸਮੇਂ ਦੇਣੀ ਹੈ। ਯੂਰੀਆ ਦੀ ਗੱਲ ਕਰੋਗੇ ਤੇ ਪਾਣੀ ਤੋਂ ਬਾਅਦ ਜਦੋਂ ਤੁਹਾਡਾ ਮੱਕਾ ਜੰਮ ਗਿਆ, ਤਿੰਨ ਗੱਟੇ ਹਾਈਐਸਟ ਦੇਣੇ ਆ ਜੇਕਰ ਤੁਸੀਂ ਸਾਡਾ ਲਾਓਗੇ। ਜੇਕਰ ਤੁਸੀਂ ਉਹ ਮਹਿੰਗੇ ਵਾਲਾ ਲਾਓਗੇ ਗਰਮੀ 'ਚ ਤੇ ਉਹਨੂੰ ਪੰਜ ਗੱਟੇ ਵੀ ਪਾ ਦੋਗੇ ਤੇ ਉਹ ਫਿਰ ਵੀ ਸੁੱਕੇ ਦਾ ਸੁੱਕਾ ਹੀ ਰਹੂ ਜੀ।
ਠੀਕ ਹੈ ਜੀ। ਤੇ ਬਾਈ ਜੀ, ਮੰਨ ਲਓ ਜਦੋਂ ਕਣਕ ਵੱਢ ਕੇ ਕਿਸਾਨ ਵੀਰ ਨੇ ਮੱਕੀ ਬੀਜਤੀ ਜੀ, ਕਈਆਂ ਕਿਸਾਨਾਂ ਦੇ ਨਦੀਨ ਜ਼ਿਆਦੇ ਹੁੰਦੇ, ਸਟੰਪ ਕਰ ਸਕਦੇ ਜੀ?
ਹੂੰ ਹੂੰ ਹਾਂ, ਸਟੰਪ ਦੀ ਉਹ ਉੱਪਰੋਂ ਨਦੀਨ ਨੂੰ ਰੋਕਣ ਵਾਸਤੇ ਕਰ ਸਕਦੇ, ਪਰ ਸਭ ਤੋਂ ਪਹਿਲਾਂ ਜੇਕਰ ਆਪਾਂ ਨਦੀਨ ਨਹੀਂ ਹੋਣ ਦੇਣੇ, ਜ਼ਮੀਨ ਨੂੰ ਚੰਗੀ ਤਰ੍ਹਾਂ ਤਿਆਰ ਕਰਨਾ ਹੈ, ਲੇਜ਼ਰ ਕਿਰਾਇਆ ਲਵਾਉਣਾ ਹੈ ਤੇ ਜਿਹੜੀ ਉਹਦੀ ਮਸ਼ੀਨ ਦੇ ਜਿਹੜਾ ਆਪਾਂ ਥੱਲੇ ਖਾਲੀ ਬਣਾਉਣੀ ਆ, ਉਹ ਗਹਿਰੀ ਬਣਾਉਣੀ ਆ। ਜੇਕਰ ਖਾਲੀ ਗਹਿਰੀ ਬਣੇਗੀ, ਬੀਜ ਬੈੱਡ ਦੇ ਬਿਲਕੁਲ ਲਾਗੇ ਇੰਨੀ ਦੂਰੀ ਤੇ ਆਏਗਾ। ਜੇ ਖਾਲੀ ਟਰੈਕਟਰ ਵਾਲੇ ਨੇ ਨਾ ਡੂੰਘੀ ਬਣਾਈ ਤੇ ਬੀਜ ਦੂਰ ਜਾਏਗਾ, ਫਿਰ ਤੁਹਾਡਾ ਬੀਜ ਘੱਟ ਜੰਮਦਾ। ਸਭ ਤੋਂ ਸਪੈਸ਼ਲ ਜ਼ਮੀਨ ਪੱਧਰ, ਪਾਣੀ ਦੀ ਸਲਾਬ ਦੇਣੀ, ਆਪਾਂ ਵੱਟਾਂ ਉੱਪਰ ਪਾਣੀ ਨਹੀਂ ਚੜਨ ਦੇਣਾ। ਜੇਕਰ ਪਾਣੀ ਸਲਾਬ ਦੇ ਕੇ ਚੜਾਓਗੇ, ਵੱਟਾਂ ਉੱਪਰ ਨਹੀਂ ਚੜਨ ਦੋਗੇ ਤੇ ਤੁਹਾਡਾ ਨਦੀਨ ਸੱਤਰ ਪਰਸੈਂਟ ਕੰਟਰੋਲ ਇੰਨੇ ਨਾਲ ਹੀ ਹੋ ਜਾਊਗਾ।
ਸਹੀ ਹੈ,
ਜੇਕਰ ਤੁਹਾਡਾ ਵੱਟਾਂ ਉੱਪਰ ਪਾਣੀ ਚੜ ਗਿਆ, ਫਿਰ ਤੁਹਾਡਾ ਜਿਹੜਾ ਖਰਚਾ ਨਦੀਨਾਂ ਤੇ ਵੀ ਜ਼ਿਆਦਾ ਹੋਊ ਤੇ ਮੱਕੇ ਦਾ ਵਿਕਾਸ ਵੀ ਰੁਕ ਜੂ।
ਸਹੀ ਹੈ ਜੀ। ਇੱਕ ਬਾਈ ਜੀ, ਜਦੋਂ ਕਣਕ ਵੱਢ ਕੇ ਮੱਕੀ ਬੀਜਦੇ ਆ ਕਿਸਾਨ ਵੀਰ, ਉਦੋਂ ਗਰਮੀ ਜ਼ਿਆਦਾ ਹੁੰਦੀ ਹੈ ਤੇ ਕਈ ਕਿਸਾਨ ਵੀਰ ਪਾਣੀ ਲੇਟ ਕਰ ਦਿੰਦੇ, ਵਾਹਣ ਵਿੱਚ ਸਖਤ ਹੋ ਜਾਂਦਾ ਵੀ ਉਹਦੇ ਬਾਰੇ ਇੱਕ ਮਹੀਨਾ ਮੰਨ ਲਓ ਮੱਕੀ ਜਿੰਨਾ ਚਿਰ ਦੋ ਚਾਰ ਫੁੱਟ ਦੀ ਨਹੀਂ ਹੁੰਦੀ, ਵੀ ਪਾਣੀ ਦਾ ਕਿਵੇਂ ਧਿਆਨ ਰੱਖਣ, ਵੀ ਕਿੰਨੇ ਦਿਨਾਂ ਤੋਂ ਪਾਣੀ ਲਾਉਣ ਜਾਂ ਭਰ ਕੇ ਲਾਉਣ?
ਹੂੰ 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 ਸਭ ਤੋਂ ਜ਼ਰੂਰੀ, ਜੇਕਰ ਮੱਕਾ ਬੀਜਣਾ ਹੈ, ਤੁਹਾਡੇ ਕੋਲ ਪਾਣੀ ਹੈਗਾ ਤੇ ਮੱਕੇ ਵਾਲੇ ਬੰਨੇ ਜਾਣਾ ਹੈ। ਜੇ ਤੁਹਾਡੇ ਕੋਲ ਪਾਣੀ ਦੀ ਸ਼ਾਰਟੇਜ ਆ ਤੇ ਮੱਕੇ ਵਾਲੇ ਪਾਸੇ ਨਹੀਂ ਜਾਣਾ। ਉਸ ਸਮੇਂ ਮੋਟਰਾਂ ਦੇ ਵੀ ਕੱਟ ਹੁੰਦੇ ਆ, ਸਰਕਾਰ ਨੇ ਲਾਈਟ ਬੰਦ ਕੀਤੀ ਹੁੰਦੀ ਆ, ਨਹਿਰਾਂ ਦੀ ਵੀ ਬੰਦੀ ਹੁੰਦੀ ਆ।
ਸਹੀ ਹੈ ਜੀ,
ਤੁਹਾਡੇ ਕੋਲ ਜਨਰੇਟਰ ਦਾ ਜਾਂ ਪਾਣੀ ਦਾ ਵਧੀਆ ਪ੍ਰਬੰਧ ਆ ਤਾਂ ਤੁਸੀਂ ਚਾਰ ਵਾਲੇ ਮੱਕੇ ਤੇ ਜਾਣਾ ਹੈ। ਆਪਾਂ ਬੀਜ ਵੇਚਣ ਦੀ ਨਹੀਂ ਗੱਲ ਕਰ ਰਹੇ, ਆਪਾਂ ਵਧੀਆ ਕੁਆਲਿਟੀਦਾਰ ਚਾਰ ਦੀ ਗੱਲ ਕਰਦੇ ਹਾਂ। ਜਦੋਂ ਮੱਕਾ ਜੰਮ ਗਿਆ ਉਦੋਂ ਜ਼ਮੀਨ ਦੇ ਵਿੱਚ ਦੂਜਾ ਪਾਣੀ ਕਦੋਂ ਲਾਉਣਾ ਕਿ ਜ਼ਮੀਨ 'ਚ ਤਰੇੜ ਆਉਣ ਤੋਂ ਪਹਿਲਾਂ ਪਹਿਲਾਂ ਦੂਜਾ ਪਾਣੀ, ਤੀਜਾ ਪਾਣੀ, ਪਹਿਲੇ ਚਾਰ ਪਾਣੀ ਜਲਦੀ ਤਦ ਤੱਕ ਦੇਣੇ ਆ ਜਦ ਤੱਕ ਜ਼ਮੀਨ ਤਰੇੜਾ ਨਾ ਛੱਡੇ, ਜਲਦੀ ਜਲਦੀ ਦੇਣੇ ਆ। ਜੇਕਰ ਤੁਸੀਂ ਚਾਰ ਪਾਣੀ ਸਮੇਂ ਤੇ ਦੇਤੇ ਉਦੋਂ ਤੱਕ ਮੱਕਾ ਆਪ 'ਚ ਛਾਂ ਕਰ ਜੂਗਾ, ਪਰ ਜਿਵੇਂ ਜਿਵੇਂ ਮੱਕਾ ਵੱਡਾ ਹੁੰਦਾ ਜਾਊਗਾ ਉਵੇਂ ਉਵੇਂ ਪਾਣੀ ਦੇ ਦਿਨ ਵਧਾਉਂਦੇ ਜਾਣੇ ਆ।
ਵੱਧਦੇ ਜਾਣੇ। ਸਹੀ ਹੈ ਜੀ, ਯਾਨੀ ਵੀਹ ਕੁ ਦਿਨ ਜੀ, ਪੱਚੀ ਦਿਨ ਸਲਾਬ ਜੀ ਰਵੇ ਜੀ, ਹਨਾ?
ਬਿਲਕੁਲ, ਜੇਕਰ ਤੁਹਾਡਾ ਮੱਕਾ ਤੇ ਜ਼ਮੀਨ ਸੁੱਕ ਗਈ, ਜ਼ਮੀਨ ਨੇ ਤਰੇੜ ਕਾ ਛੱਡਤੀ, ਤੇ ਤੁਹਾਡਾ ਮੱਕੇ ਦਾ ਤੀਹ ਪਰਸੈਂਟ ਜਿਹੜਾ ਗਰੋਥ ਆ ਉੱਥੇ ਘਟ ਜਾਣੀ ਹੈ, ਸਿੰਪਲ
ਠੀਕ ਹੈ ਜੀ, ਬਹੁਤ ਵਧੀਆ ਡਾਕਟਰ ਬਾਈ ਜੀ, ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਜਾਣਕਾਰੀ ਦਿੱਤੀ। ਬਾਕੀ ਆਪਾਂ ਗੱਲਾਂ ਤਾਂ ਚਲੋ ਹੋਰ ਵੀ ਕਰਾਂਗੇ, ਜਿਵੇਂ ਕਿ ਸੁੰਡੀ ਆਉਂਦੀ, ਤਾਕਤ ਵਾਲੀਆਂ ਹੁੰਦੀਆਂ, ਫਿਰ ਵੀਡੀਓ ਜ਼ਿਆਦਾ ਲੰਮੀ ਹੋ ਰਹੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ।
ਜੀ।
ਤੇ ਹੋਰ ਸਾਡੇ ਕਿਸਾਨ ਵੀਰਾਂ ਨੂੰ ਕੋਈ ਰਹਿ ਗਈ ਹੋਵੇ ਕੋਈ ਦੇਣਾ ਕਹਿਣਾ ਚਾਹੁੰਦੇ ਹੋ?
ਬਸ ਲਾਸਟ ਦੇ ਵਿੱਚ ਗਰਮ ਰੁੱਤ ਵਾਲਾ ਮੱਕਾ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਵਾਲਾ ਬੀਜ ਰੇਟ ਪੈਕਟ ਮਿਲਦਾ ਹੈ। ਸਰਦ ਰੁੱਤ ਵਾਲਾ ਮੱਕਾ ਜਿਹੜਾ ਹੈਗਾ ਉਹ ਅਠਾਰਾਂ ਸੌ ਤੋਂ ਲੈ ਕੇ ਤੇ ਸਤਾਈ ਸੌ ਦਾ ਬੀਜ ਮਿਲਦਾ ਹੈ। ਤੁਸੀਂ ਜੇ ਇੱਕ ਅਪ੍ਰੈਲ ਤੋਂ ਬਾਅਦ ਮੱਕੇ ਦੀ ਬਿਜਾਈ ਕਰਨੀ ਹੈ ਤੇ ਗਰਮ ਰੁੱਤ ਵਾਲਾ ਮੱਕਾ ਬੀਜਣਾ ਜਿਹੜਾ ਪੰਦਰਾਂ ਸੌ ਤੇਰਾਂ ਸੌ ਦੇ ਵਿਚਾਲੇ ਬੀਜ ਮਿਲੇ। ਜੇਕਰ ਤੁਸੀਂ ਬੀਜ ਦੀ ਚੋਣ ਸਹੀ ਕਰ ਲਈ, ਗਰਮ ਰੁੱਤ ਵਾਲਾ ਲਾ ਲਿਆ, ਮੇਰੀ ਤੁਹਾਨੂੰ ਵਾਅਦਾ ਹੈ ਕਿ ਤੁਹਾਨੂੰ ਝਾੜ ਵੀ ਵਧੀਆ ਆਊਗਾ, ਪਸ਼ੂ ਵੀ ਤੰਦਰੁਸਤ ਰਹਿਣਗੇ ਤੇ ਦੁੱਧ ਵੀ ਮਾਲਾ ਮਾਲ ਹੋ ਜਾਓਗੇ। ਧੰਨਵਾਦ ਦੋਸਤੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।